ਮੇਰੀ ਧੀ ਨੂੰ ਇੱਕ ਕਤਲ ਕੀਤਾ ਗਿਆ ਮੇਰੇ ਜੀਂਦੇ ਜੀ ਮੇਰੀ ਧੀ ਨੂੰ ਕਤਲ ਕੀਤਾ ਗਿਆ ਅਜੇ ਤੱਕ ਮੇਰੀ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ ਉਹਨੂੰ ਬੇਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਅਸੀਂ ਆਪਣੀਆਂ ਧੀਆਂ ਦੀਆਂ ਲਾਸ਼ਾਂ ਮੈਨੂੰ ਉਹਨਾਂ ਨੇ ਦਿਖਾਈ ਆ ਉਹ ਬੰਦਾ ਇੱਕ ਵੇਖ ਨਹੀਂ ਸਕਦਾ ਕਿਵੇਂ ਉਹ ਧੀ ਭੈਣ ਦੇ ਨਾਲ ਇਹਨਾਂ ਨੇ ਉਹਦੀ ਦਸਤਾਰ ਲਾ ਕੇ ਜਿਹੜੀ ਵਿਸਤਾਰ ਗੁਰੂ ਨੇ ਦਿੱਤੀ ਉਹਦੇ ਗਲ 'ਚ ਪਾ ਕੇ ਉਹਨੂੰ ਮਾਰਿਆ ਔਰ ਜੇ ਅਜੇ ਵੀ ਅਹੀਂ ਪੰਜਾਬ ਵਾਲੇ ਤੇ ਜਾਂ ਦੁਨੀਆ ਦੇ ਲੋਕ ਜਾਗਦੇ ਨਹੀਂ ਸਾਨੂੰ ਲਾਂਹਤਾ ਫਿਰ ਔਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਅਸੀਂ ਆਪਣੀਆਂ ਧੀਆਂ ਭੈਣਾਂ ਦੇ ਨਾਲ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਨਿਆਂ ਚਾਹੀਦਾ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਨਹੀਂ ਨਿਆਂ ਦੋਗੇ ਤੇ ਸਾਨੂੰ ਵੀ ਸੰਘਰਸ਼ ਕਰਨੇ ਆਉਂਦੇ ਆ ਤੇ ਕਰਾਂਗੇ ਬਖਸ਼ਾਂਗੇ ਨਹੀਂ ਨਾਲ ਇਹ ਤਾਂ ਹਨ ਫਿਰ ਹੋ ਨਾ ਉੱਜਾ ਸੋ ਤਾਂ ਜਾਣੋ ਸਾਡੇ ਜਿਹੜੇ ਦਿਲ ਦੇ ਵਿੱਚ ਦਰਦ ਨਾਵੇ ਬਾਬਾ ਜੀ ਸਾਬ ਕਹਿੰਦੇ ਵੀ ਉਹਨੂੰ ਬੰਦਾ ਹੀ ਨਾ ਜਾਣਾ ਉਹ ਸ਼ੁਕਾਨ ਘਾਟ ਅੱਜ ਪੰਜਾਬ ਦਾ ਦਰਦ ਸਾਡੀ ਭੈਣ ਇੱਥੇ ਆਪਣੇ ਘਰ ਦੇ ਵਿੱਚ ਬੈਠੀ ਬਾਤ ਕਰ ਰਹੀ ਇੱਕ ਸਾਲ ਦੀ ਬੱਚੀ ਨਾਲ ਭਾਈ ਵਰਦਾਸ ਜੀ ਕਹਿੰਦੇ ਸੀ ਬਾੜ ਖੇਤਾਂ ਨੂੰ ਲਾਈ ਜਾਂਦੀ ਆ ਭਈ ਉਹ ਖੇਤਾਂ ਦੀ ਰਾਖੀ ਕਰਨ ਪਰ ਜੇ ਬਾੜ ਹੀ ਖੇਤ ਅੰਸਾਰੇ ਦੇ ਬੰਦਾ ਕਿੱਥੇ ਜਾਊ ਘਰ ਬੰਦਾ ਬਣਾਉਂਦਾ ਵਾ ਕਿ ਮੈਂ ਘਰ ਦੇ ਵਿੱਚ ਸੁਰੱਖਿਆ ਤਾਂ ਮੈਂ ਸੇਫ ਆ ਪਰ ਜੇ ਘਰ ਦੇ ਵਹਿਤੀ ਆਣ ਕੇ ਕੋਈ ਮਾਰ ਦੇ ਤੇ ਦੱਸੋ ਬੰਦਾ ਘਰ ਤੋਂ ਬਾਅਦ ਵੇ ਥੱਲੇ ਕਿੱਥੇ ਰੋ ਇਹ ਜੋ ਕੁਛ ਵੀ ਹੋਇਆ ਬੜਾ ਮੰਦਪਾਗਾ ਦਿਲ ਨੂੰ ਹਰ ਇੱਕ ਦਿਨ ਬਲੁੰਦ ਰਣ ਵਾਲਾ ਔਰ ਪੂਰੀ ਦੁਨੀਆ ਦੇ ਵਿੱਚ ਇਸ ਘਟਨਾ ਨੇ ਸਾਨੂੰ ਸੋਚਣ ਲਈ ਮਜਬੂਰ ਕੀਤਾ ਵੀ ਅਸੀਂ ਕਿਸ ਪਾਸੇ ਤੁਰਦੇ ਹਾਂ ਸਾਡੀ ਸੁਸਾਇਟੀ ਕਿਸ ਪਾਸੇ ਨੁ ਤੁਰਦੀ ਹੈ ਕਿ ਅੱਗੇ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਤਾਂ ਬੱਚੇ ਨੂੰ ਤੇ ਬੀਬੀਆਂ ਨੂੰ ਕੋਈ ਮਾੜੀ ਨਿਗਾਹ ਨਾ ਵੇਖਦਾ ਵੀ ਨਹੀਂ ਦੁਸ਼ਮਣ ਦੀ ਵੀ ਕਹਿੰਦੇ ਧੀ ਹੋਵੇ ਤੇ ਉਹਦੇ ਨਾਲ ਕੋਈ ਬਦਸਲੂਕੀ ਨਹੀਂ ਕਰਦਾ ਕੋਈ ਇਦਾਂ ਦੀ ਕਤਲਗਾਰੀ ਵੀ ਨਹੀਂ ਕਰਦਾ ਅੱਜ ਕੀ ਹੋ ਗਿਆ ਕਿਹਦੀ ਨਜ਼ਰ ਲੱਗੀ ਸਾਡੇ ਪੰਜਾਬ 'ਤੇ ਵੀ ਅੱਜ ਸਾਡੇ ਘਰ ਦੇ ਵਿੱਚ ਸਾਡੀ ਭੈਣ ਇੱਕ ਜਿਹੜੀ ਗੁਰਬਾਣੀ ਦਾ ਪਾਠ ਕਰ ਰਹੀ ਸੱਚੇ ਪਾਤਸ਼ਾਹ ਦਾ ਉਹਨੂੰ ਪਾਠ ਕਰਦੀ ਨੂੰ ਦਿਨ ਦਿਹਾੜੇ ਇੱਥੇ ਕਤਲ ਕਰ ਦਿੱਤਾ ਗਿਆ ਇਹ ਲਾਜਨ ਆਰਡਰ ਦਾ ਵੀ ਵੱਡਾ ਮਸਲਾ ਜਦੋਂ ਇਸ ਸਟੇਟ ਦੇ ਵਿੱਚ ਤੇ ਦਾਵਾ ਕੀਤਾ ਜਾਂਦਾ ਹੋਵੇ ਕਿ ਇੱਥੇ ਸਾਨੂੰ ਕੀੜੀ ਵੀ ਤੁਰੀ ਜਾਂਦੀ ਨਜ਼ਰ ਆਉਂਦੀ ਆ ਆ ਜਿਹੜੇ ਇਹਨੇ ਕ੍ਰਿਮੀਨਲ ਬੰਦੇ ਇਹ ਕਾਤੋਂ ਨਜ਼ਰ ਨਹੀਂ ਆਉਂਦੇ ਬਰਸੋਂ ਦੀ ਘਟਨਾ ਹੋਈ ਸਰਕਾਰ ਦੀ ਹਾਂ ਜੀ ਬਰਸੋਂ ਦੀ ਘਟਨਾ ਹੋਈ ਅੱਜ ਤੀਜਾ ਦਿਨ ਹੋ ਗਿਆ ਤੇ ਸਰਕਾਰ ਨੇ ਪ੍ਰਸ਼ਾਸਨ ਨੇ ਪੁਲਿਸ ਨੇ ਕਿੰਨੇ ਬੰਦੇ ਟਰੇਸ ਕੀਤੇ ਆ ਕੀ ਕੀਤਾ ਵਾ ਕੋਈ ਲੱਭਿਆ ਵਾ ਇਦਾਂ ਵੇਖੋ ਨਹੀਂ ਕੰਮ ਚੱਲਣਾ ਇਹ ਸਰਕਾਰ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਜ਼ਿੰਮੇਵਾਰ ਹੁੰਦੀ ਆ ਇਹ ਨਾ ਜਾਣੋ ਮੈਂ ਸਾਰਿਆਂ ਨੇ ਪੁੱਛਦਾ ਵੀ ਅੱਜ ਇਹਨਾਂ ਨਾਲ ਹੋਇਆ ਸਰਦਾਰ ਜੀ ਨਾਲ ਇਹੋ ਜੇ ਲੋਕ ਜਿਹੜੇ 1 ਸਾਲ ਦੀ ਬੱਚੀ ਸੀ ਉਹ ਭੈਣ ਦੇ ਕੋਲ ਬੈਠੀ ਉਹ ਸਾਡੀ ਭੈਣ ਨੂੰ ਕਤਲ ਕਰਨ ਤੋਂ ਬਾਅਦ ਉਹ 1 ਸਾਲ ਦੀ ਬੱਚੀ ਨੂੰ ਉੱਤੇ ਲੰਮੇ ਪਾ ਗਏ ਉਹਨਾਂ ਨੂੰ ਬੱਚੀ ਤੇ ਦਰਸ ਨਹੀਂ ਆਇਆ ਵੀ ਇਹ ਆਪਣੀ ਮਾਂ ਦਾ ਦੁੱਧ ਕਿੱਥੋਂ ਪੀਣਾ ਇਹਨੇ ਇਹ ਮਾਂ ਕਿੱਥੋਂ ਲੱਭੂਗੀ ਇਹੋ ਜੇ ਬੰਦੇ ਜੇ ਸਰਕਾਰ ਨਹੀਂ ਲੱਭਦੀ ਫਿਰਦੀ ਤੇ ਚੱਲਦੀ ਫਿਰਦੀ ਮੌਤ ਆ ਕਿੱਥੇ ਵੀ ਇਹ ਬੰਦੇ ਹੈਗੇ ਆ ਉਹਨਾਂ ਨੂੰ ਲੱਭੇ ਤੇ ਲੱਭ ਕੇ ਜੋ ਵੀ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਸਜ਼ਾ ਵਾ ਉਹ ਦਿੱਤੀ ਜਾਣੀ ਚਾਹੀਦੀ ਬਾਕੀ ਅਸੀਂ ਇਸ ਪਰਿਵਾਰ ਦੇ ਨਾਲ ਸਾਰਾ ਪੰਥ ਇਹਨਾਂ ਦੇ ਨਾਲ ਔਰ ਜਿੰਨੇ ਵੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਧਰਮਾਂ ਦੇ ਲੋਕ ਅੱਜ ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਨੇ ਮੈਂ ਸੱਚੇ ਪਾਤਸ਼ਾਹ ਜੀ ਅੱਗੇ ਉਸ ਭੈਣ ਦੀ ਅਰਦਾਸ ਕਰਦਾ ਮਹਾਰਾਜ ਉਹਨਾਂ ਨੂੰ ਚਰਨਾਂ ਚ ਨਿਵਾਸ ਦੇਣ ਛੋਟੇ-ਛੋਟੇ ਬੱਚਿਆਂ ਨੂੰ ਮਾਂ ਨਹੀਂ ਲੱਭਣੀ ਪਾਤਸ਼ਾਹ ਉਹਨਾਂ ਬੱਚਿਆਂ ਨੂੰ ਦ੍ਰਿੜਤਾ ਦੇਣ ਤੇ ਸਾਡੇ ਇਸ ਵੀਰ ਨੂੰ ਹੌਸਲਾ ਦੇਣ ਤਾਂ ਕਿ ਇਹਨਾਂ ਦੇ ਉੱਤੇ ਹੁਣ ਬੱਚਿਆਂ ਦੀ ਵੀ ਜ਼ਿੰਮੇਵਾਰੀ ਆ ਗਈ ਆ। ਇਹਨਾਂ ਬੱਚਿਆਂ ਦਾ ਧਿਆਨ ਰੱਖਣਾ ਇਹ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਸਕਣ। ਬਾਕੀ ਮੈਂ ਸਾਰੀ ਸੋਸਾਇਟੀ ਨੂੰ ਸਮਾਜ ਨੂੰ ਇਹ ਗੱਲ ਜ਼ਰੂਰ ਕਹਿਣਾ ਆਪਣੇ ਪਿੰਡਾਂ ਦਾ ਆਪਾਂ ਖੁਦ ਧਿਆਨ ਰੱਖੀਏ। ਪਿੰਡਾਂ ਦੇ ਵਿੱਚ ਕੋਈ ਵੀ ਇਹੋ ਜਿਹੇ ਸ਼ਰਾਰਤੀ ਅਨਸਰ ਜਾਂ ਜਿਹੜੇ ਵੀ ਆ ਮੈਨੂੰ ਨਹੀਂ ਪਤਾ ਅਜੇ ਕੌਣ ਆ। ਉਹਨਾਂ ਦੇ ਨਿਗਰ ਰਖ ਗਏ ਇਹ ਚੱਲਦੀ ਫਿਰਦੀ ਮੌਤ ਆ ਕਿਸੇ ਨੂੰ ਵੀ ਮਾਰ ਸਕਦੇ ਆ ਆਪਾਂ ਬਚਾ ਲਈਏ ਸਰਕਾਰ ਨੇ ਜੇ ਇਹਨਾਂ ਦੇ ਕਾਤਲ ਨਾ ਲੱਭੇ ਪਰਵਾੜ ਇਹੋ ਜਿਹਾ ਵੀ ਸੰਘਰਸ਼ ਕਹੂਗਾ ਸਰਦਾਰ ਸਾਹਿਬ ਨਾਲ ਨੇ ਇਹੋ ਜਿਹਾ ਵੀ ਸੰਘਰਸ਼ ਕਹੂਗਾ ਸ਼੍ਰੀ ਅਕਾਲ ਤਖਤ ਸਾਹਿਬ ਪੰਥ ਦੀ ਇੱਕ ਭੈਣ ਦੇ ਨਾਲ ਆ ਉਹ ਪੰਥ ਦੀ ਧੀ ਹੀ ਉਹ ਸੱਚੇ ਪਾਤਸ਼ਾਹ ਦਾ ਪਾਠ ਕਰ ਰਹੀ ਸੀ ਅਕਾਲ ਤਖਤ ਸਾਹਿਬ ਨਾਲ ਆ ਜਿਹੜਾ ਵੀ ਸੰਘਰਸ਼ ਹੋਊਗਾ ਅਕਾਲ ਤਖਤ ਸਾਹਿਬ ਇਹ ਸੇਵਾਦਾਰ ਹੋਣ ਦੇ ਨਾਤੇ ਅਸੀਂ ਅੱਗੇ ਹੋ ਕੇ ਨਾਲ ਤੁਰਾਂਗੇ ਪਰ ਅਸੀਂ ਦੋਸ਼ੀ ਜ਼ਰੂਰ ਲੱਭਾਂਗੇ ਦੋਸ਼ੀ ਕਦੇ ਬਖਸ਼ੇ ਜਾਣੇ ਨਹੀਂ ਚਾਹੀਦੇ ਜਹੇਦਾ ਜਿੱਦਾਂ ਇਹ ਗੁਰ ਸਿੰਘ ਪਰਵਾਰ ਆ ਕੋਈ ਸ਼ਰਮਿੰਦ ਕੰਟੀ ਦਾ ਕੋ ਮਰਦੇ ਕੀਤੀ ਜਾਊਗੀ ਤੇ ਮਾਰ ਕੇ ਜਿਹੜੇ ਬੱਚੇ ਸਕੂਲ ਪੜ੍ਹਦੇ ਇਹਨਾਂ ਦੇ ਬਿਲਕੁਲ ਕੀਤੀ ਜਾਊਗੀ ਦੇਖੋ ਉਹਨਾਂ ਦਾ ਫਰਜ਼ ਆ ਪਰ ਮੈਂ ਤੇ ਵੇਖੋ ਅਕਾਲ ਤਖਤ ਸਾਹਿਬ ਦੇ ਹਸਿਆਰਤ ਦੇ ਵਿੱਚ ਇੱਥੇ ਆਇਆ ਇਹ ਸਵਾਲ ਤੁਸੀਂ ਐਸਜੀਪੀਸੀ ਨੂੰ ਪੁੱਛੋ ਜਿਆਦਾ ਬਿਹਤਰ ਆ ਔਰ ਮੇਰੇ ਸਾਹਿਬ ਦੇ ਨਾਲ ਤੋਂ ਉਹਨਾਂ ਨੂੰ ਕਰਨਾ ਚਾਹੀਦਾ ਕਿਉਂਕਿ ਇਹ ਵੇਖੋ ਅਕਾਲ ਤਖਤ ਸਾਹਿਬ ਦੇ ਹਸਿਯਤ ਦੇ ਵਿੱਚ ਇੱਥੇ ਆਇਆ ਇਹ ਸਵਾਲ ਤੁਸੀਂ ਐਸਜੀਪੀਸੀ ਨੂੰ ਪੁੱਛੋ ਜਿਆਦਾ ਬਿਹਤਰ ਆ ਔਰ ਮੇਰੇ ਸਾਹਿਬ ਦੇ ਨਾਲ ਤੋਂ ਉਹਨਾਂ ਨੂੰ ਕਰਨਾ ਚਾਹੀਦਾ ਕਿਉਂਕਿ ਇਹ ਪਰਿਵਾਰ ਸਿੱਖ ਪਰਿਵਾਰ ਵੀ ਆ ਸਿੱਖ ਮੈਂ ਕਹਿੰਦਾ ਨਾਮ ਹੀ ਹੋਵੇ ਆਪਾਂ ਸਾਰੇ ਬੰਦੇ ਹੀ ਆ ਇਨਸਾਨ ਆ ਇਨਸਾਨੀਅਤ ਦੇ ਨਾਤੇ ਕੱਲਾ ਐਸਜੀਪੀਸੀ ਦਾ ਹੀ ਨਹੀਂ ਸਾਰੇ ਇਨਸਾਫ ਪਸੰਦ ਲੋਕਾਂ ਦਾ ਫਰਜ਼ ਹੈਗਾ ਪਰ ਇਹਨਾਂ ਦੀ ਲੋੜ ਮਾਇਕ ਨਹੀਂ ਆ ਇਸ ਵੇਲੇ ਉਹ ਗੱਲ ਛੱਡ ਦਿਓ ਪੰਥ ਸਾਡਾ ਸਮਰੱਥ ਆ ਨਿਆਂ ਦੀ ਲੋੜ ਆ ਇਨਸਾਫ ਦੀ ਲੋੜ ਆ ਅੱਜ ਜੇ ਪੰਜਾਬ ਦੇ ਵਿੱਚ ਸਭ ਕੁਝ ਹੈਗਾ ਜੇ ਨਹੀਂ ਹੈਗਾ ਤੇ ਇਨਸਾਫ ਨਹੀਂ ਹੈਗਾ ਔਰ ਜੇ ਇਦਾਂ ਹੀ ਕੰਮ ਚੱਲਦਾ ਰਿਹਾ ਤੇ ਇਹ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਵਾਂ ਸਰਕਾਰਾਂ ਪੁਲਿਸ ਪ੍ਰਸ਼ਾਸਨ ਉਹ ਜਲਦੀ ਤੋਂ ਜਲਦੀ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਵੇ ਪੰਜਾਬ ਦੇ ਵਿੱਚ ਇਹ ਕਾਦੋਂ ਖੁੱਲੇ ਛੱਡਦੇ ਆਂ ਅਸੀਂ ਆਪਣੀਆਂ ਧੀਆਂ ਦੀਆਂ ਲਾਸ਼ਾਂ ਮੈਨੂੰ ਉਹਨਾਂ ਨੇ ਦਿਖਾਈ ਆ ਉਹ ਬੰਦਾ ਇੱਕ ਵੇਖ ਨਹੀਂ ਸਕਦਾ ਕਿਵੇਂ ਉਹ ਭੈਣ ਦੇ ਨਾਲ ਇਹਨਾਂ ਨੇ ਉਹਦੀ ਦਸਤਾਰ ਲਾ ਕੇ ਜਿਹੜੀ ਦਸਤਾਰ ਗੁਰੂ ਨੇ ਦਿੱਤੀ ਉਹਦੇ ਗਲ 'ਚ ਪਾ ਕੇ ਉਹਨੂੰ ਮਾਰਿਆ ਔਰ ਜੇ ਅੱਜ ਵੀ ਅਹੀਂ ਪੰਜਾਬ ਵਾਲੇ ਸਿੱਖ ਜਾਂ ਦੁਨੀਆਂ ਦੇ ਲੋਕ ਜਾਗਦੇ ਨਹੀਂ ਸਾਨੂੰ ਲਾਹਨਤਾ ਫਿਰ ਸਾਨੂੰ ਜਾਗਣਾ ਆਪ ਵੀ ਚਾਹੀਦਾ ਔਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਅਸੀਂ ਆਪਣੀਆਂ ਧੀਆਂ ਭੈਣਾਂ ਦੇ ਨਾਲ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਨਿਆਂ ਚਾਹੀਦਾ ਸਾਨੂੰ ਔਰ ਕੁਝ ਨਹੀਂ ਚਾਹੀਦਾ ਨਹੀਂ ਨਿਆਂ ਦੋਗੇ ਤੇ ਸਾਨੂੰ ਵੀ ਸੰਘਰਸ਼ ਕਰਨੇ ਆਉਂਦੇ ਆ ਤੇ ਕਰਾਂਗੇ ਬਖਸ਼ਾਂਗੇ ਨਹੀਂ ਇਹਨਾਂ ਨੂੰ ਡਿਟਰ ਸਾਹਿਬ ਪਰਿਵਾਰ ਨੇ ਇੱਕ ਸ਼ਸਤਰਾਂ ਦੀ ਗੱਲ ਕੀਤੀ ਪਰ ਉਹਨਾਂ ਨੇ ਯਾਰ ਦੀਵਾਨ ਕਿਤੇ ਸੀ ਕਿ ਜਦੋਂ ਕੋਈ ਸ਼ਸਤਰ ਹੁੰਦਾ ਤੇ ਸ਼ਾਇਦ ਉਹ ਆਪ ਨਾ ਕਰਦਾ ਜਿੱਤੇ ਤੋੜੇਗਾ ਕਿਸੇ ਲਈ ਤਾਂ ਬੋਟਰ ਜੀ ਯਾਰ ਸਾਡੇ ਵੀ ਮੇਰੇ ਵੀ ਬੇਚੇ ਸਾਡੇ ਗੁਰੂ ਦਾ ਹੁਕਮ ਹੈ ਗੁਰੂ ਨੇ ਆ ਜਿਹੜਾ ਖਿਆਰ ਦਿੰਦਾ ਵਾ ਇਹ ਕਾਦੇ ਲਈ ਦਿੰਦਾ ਹੈ ਇਹ ਜਿੱਥੇ ਆਪਣੀ ਰੱਖਿਆ ਕਰਦਾ ਉਥੇ ਮਜਲੂਮ ਦੀ ਰੱਖਿਆ ਵੀ ਕਰਦਾ ਔਰ ਮੇਰੀ ਪੀੜੀ ਦੇ ਮਾਲਕ ਨੇ ਸਾਨੂੰ ਹਥਿਆਰ ਦਿੱਤੇ ਆ ਸਰਕਾਰਾਂ ਨੂੰ ਤੇ ਛੱਡੋ ਪਹਿਲਾ ਸਾਨੂੰ ਨਾਲ ਹੀ ਆ ਹਥਿਆਰ ਆਪਣੇ ਰੱਖਨੇ ਚਾਹੀਦੇ ਆ ਬੱਚਿਆਂ ਨੂੰ ਮਾਰਸ਼ਲ ਆਰਟੋ ਕਿਸੇ ਵੀ ਧਰਮ ਦਾ ਵਾ ਗਤਕਾ ਕਰਾਟੇ ਤਾਂ ਕਿ ਸਾਡੀਆਂ ਧੀਆਂ ਭੈਣਾਂ ਸਾਡੇ ਬੱਚੇ ਵੀ ਆਪਣੀ ਰੱਖਿਆ ਆਪ ਕਰ ਸਕਣ ਪਰ ਮੈਂ ਇੱਥੇ ਇੱਕ ਗੱਲ ਹੋਰ ਵੀ ਮਹਿਸੂਸ ਕਰਦਾ ਜਦੋਂ ਕੋਈ ਧੋਖੇ ਨਾਲ ਹੀ ਮਾਰ ਦੂਗਾ ਕਿ ਤੁਸੀਂ ਕਰੋਗੇ ਕੀ ਉਦੋਂ ਇਸ ਦਾ ਤੇ ਧਖਾਈ ਹੋਗਾ ਨਾ ਉਹਨੂੰ ਕੀ ਬਣਾ ਪਾਟ ਕਰੀ ਆ ਗਲ ਗਲ ਘੁੱਟ ਦੂਗੀ ਆਣ ਕੇ ਪਰ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਡਰ ਕਿੱਥੇ ਹੈਗਾ ਵਾ ਨਿਆਂ ਕਾਦੇ ਲਈ ਹੁੰਦਾ ਵੀ ਅੱਜ ਕੋਈ ਕ੍ਰਾਈਮ ਕੀਤਾ ਕਹਿੰਨੇ ਉਹਨੂੰ ਸਜ਼ਾ ਮਿਲੂਗੀ ਅੱਗੇ ਕੋਈ ਕ੍ਰਾਈਮ ਨਹੀਂ ਕਰੂਗਾ ਵੀ ਸਖਤ ਸਜ਼ਾ ਮਿਲਦੀ ਆ ਪਰ ਜਦੋਂ ਤੁਸੀਂ ਦੋਸ਼ੀਆਂ ਨੂੰ ਲੱਭੋਗੇ ਹੀ ਨਹੀਂ ਤੇ ਫੇਰ ਤੇ ਕਾਤਲ ਖੁੱਲੇ ਘੁੰਮਣਗੇ ਦੇ ਲੱਭਣੇ ਪੈਣਗੇ ਇਹਨਾਂ ਨੂੰ ਔਰ ਇਹ ਪੂਰੇ ਪੰਜਾਬ ਦੇ ਵਿੱਚ ਮਾਤਮ ਦਾ ਮਹੌਲੇ ਦੇ ਕਰਕੇ ਹਰ ਬੰਦਾ ਸੋਚ ਰਿਹਾ ਸਾਰਿਆਂ ਦੀਆਂ ਧੀਆ ਮਾਪਾਂ ਵੀ ਧੀਆਲੇ ਆਪਾਂ ਵੀ ਪੈਣ ਵਾਲੇ ਆ ਇਹ ਆਪਣੇ ਸਾਰਿਆਂ ਦਾ ਤੁਹਾਡਾ ਵੀ ਇਹੋ ਜਿਹੇ ਦਰਦ ਸਾਰਿਆਂ ਨੂੰ ਇਹਦੇ ਤੇ ਬੁਲੰਦ ਆਵਾਜ਼ ਕਰਨੀ ਚਾਹੀਦੀ ਆ ਸਰਕਾਰ ਤੱਕ ਇਹ ਗੱਲ ਪੂਰੀ ਪਹੁੰਚਾਓ ਕਿ ਕਿੰਨਾ ਚਿਰ ਹੋਰ ਤੁਸੀਂ ਇਹ ਸਹਿਣ ਕਰੋ ਧਿਆਨ ਦਿਓ ਜੀ ਉਹ ਸਿੱਖ ਲਿਆ ਉਹ ਨਿਰਾ ਸਾਡਾ ਕੀ ਕਰੂਗਾ ਕੈਮਰੇ ਜਿਹੜਾ ਕਿ ਚਾਰਜ ਨਾਲ ਚਾਲੂ ਕਰਦੇ ਹੋ ਜਰਾ ਮੇਰਾ ਇਹ ਵਿਸ਼ਾ ਨਹੀਂ ਮੈਂ ਬੜਾ ਦੁਖੀ ਆ ਅੱਜ ਮੈਂ ਤਾਂ ਬੋਲਣ ਲੱਗਾ ਮੇਰੀ ਧੀ ਨੂੰ ਇੱਕ ਕਤਲ ਕੀਤਾ ਗਿਆ ਮੇਰੇ ਜੀਂਦੇ ਜੀ ਮਰੀਤੀ ਨੂੰ ਕਤਲ ਕੀਤਾ ਗਿਆ ਅਜੇ ਤੱਕ ਮੇਰੀ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ ਉਹਨੂੰ ਬੇਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਸ਼ਾਸਤਰ ਕੇ ਅਧੀਨ ਰਾਜ ਹੈ ਜੇ ਅਸੀਂ ਖਾਸਾ ਸ਼ਾਸਤਰੀ ਦੀ ਪੈਣ ਸਾਡਾ ਚੋਰਾ ਨੂੰ ਇਹਨਾਂ ਨੇ ਹਥਿਆਰਾਂ ਨੇ ਲਾਇਸੈਂਸ ਦਿੱਤੇ ਸਰਕਾਰਾਂ ਨੇ ਐਡੀਸੀ ਗਰੇਵਾਲ ਸਾਹਿਬ ਕਾਂਗਰਸ ਸਰਕਾਰ ਦੇ ਹੁੰਦਿਆ ਪਰ ਇੰਤਾਨ ਤੋਂ ਮੈਨੂੰ ਉਹਨਾਂ ਕਹਿੰਦਾ ਜਿੰਨੇ ਮਰਜੀ ਪੈਸੇ ਲੈ ਜਿੱਥੇ ਮਰਜੀ ਤੁਰਿਆ ਫਿਰ ਤੇਰਾ ਲਾਇਸੈਂਸ ਨਹੀਂ ਮੰਨਣਾ 1364843 ਨੰਬਰ ਮੇਰੇ ਲਾਇਸੈਂਸ ਦਾ ਉਹਨੇ ਰਿਜੈਕਟ ਕਰਕੇ ਸੁੱਟ ਦਿੱਤਾ ਜੇ ਸਾਡੇ ਕੋਲ ਹੀ ਕੁਛ ਨਾ ਹੋ ਸਾਡੀ ਖਾਲਸਾਈ ਕੀ ਕੀ ਆ ਅਸੀਂ ਕਾੜੀਆਂ ਮਾਲਾ ਫੇਰਾਂਗੇ ਜਦੋਂ ਬਾਬਰ ਚੜ੍ਹ ਕੇ ਆਇਆ ਗੁਰੂ ਨਾਨਕ ਸਾਹਿਬ ਨੇ ਲਿਖਿਆ ਕਹਿੰਦੇ ਮਾਲਾ ਫੇਰਦੇ ਰ ਤਸਵੀਰ ਦੀ ਵੱਡੇ ਵੱਡੇ ਕਾਜੀ ਵੱਡੇ ਵੱਡੇ ਪੰਡਤ ਕੇ ਅੰਨੇ ਕਰਦੇ ਆਗੇ ਉਹਨਾਂ ਨੂੰ ਅਸੀਂ ਸਿਰ ਪੱਥਰ ਕਰਦੇ ਆਗੇ ਤੇ ਉਹ ਨਹੀਂ ਹੋਏ ਕਿਉਂ ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਪਹਿਨਾਏ ਆ ਜਲ੍ਹੇਦਾਰ ਸਾਹਿਬ ਸਾਨੂੰ ਹੱਕ ਜਾਈਦਾ ਕਿ ਅਸੀਂ ਸ਼ਸਤਰ ਪਹਿਨ ਸਕੀਏ ਮੇਰੀ ਉਹ ਲੜਕੀ ਜਿਹੜੀ ਗੱਜਕੇ ਦੀ ਘੜਾਰਨ ਪਟਿਆਲਾ ਜੀ ਯੂਨੀਵਰਸਿਟੀ ਦੀ ਵਿਦਿਆਰਥਣ ਇੱਕ ਨੰਬਰ ਦੀ ਗੱਜਕੇਰੀ ਜੇ ਉਹਦੇ ਕੋਲ ਕੋਈ ਸ਼ਸਤਰ ਹੁੰਦਾ ਉਹ ਮਰਦੀ ਸੀ ਉਹਨਾਂ ਕੋਲ ਅਸੀਂ ਮਾਰਾਂ ਨਹੀਂ ਰਹੀ ਕਿਤਨਾ ਮਾਰਦੇ ਆਂਗੇ ਇਹਨਾਂ ਦੁਸ਼ਮਣਾਂ ਨੂੰ ਸਰਦਾਰ ਜੀ ਮੇਰੀ ਗੱਲ ਸਾਡੀ ਕੋਈ ਸੁਣਵਾਈ ਨਹੀਂ ਅੱਜ ਤੱਕ ਸਰਦਾਰ ਜੀ ਇਹ ਇੱਕ ਕੋਈ ਸਰਦਾਰ ਜੀ ਮੇਰੀ ਗੱਲ ਦੇਖੋ ਆਪਾਂ ਸਾਰੇ ਗੁਰਪਾਈਆਂ ਤੁਸੀਂ ਮੇਰੇ ਵੀਰ ਹੋ ਠੀਕ ਹੈ ਇਹ ਠੀਕ ਹੈ ਇਹਨਾਂ ਦੇ ਜਿੰਨੇ ਵੀ ਬਚਨ ਆ ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਆਖਿਆ ਬਿਨਾ ਕੇਸ ਸ਼ਾਸਤਰੰਗ ਨਰੰਗ ਭੇਡ ਜਾਨੋ ਗਾਹੇ ਕਾਨ ਤਾ ਕੇ ਕਿਤੇ ਲੈ ਸਦਾ ਨੋ ਇਹੀ ਮੋਰ ਆ ਗਿਆ ਸੁਣੋ হে ਪਿਆਰੇ ਬਿਨਾ ਕੇਸ ਸ਼ਾਸਤਰੰਗ ਦੇਮੂ ਨਾਲ ਸਰਦਾਰ ਜੀ ਨੇ ਜਿੰਨੇ ਵੀ ਨੁਕਤੇ ਚੁਕੇ ਆ ਉਹ ਅਹਿਮ ਆ ਉਹ ਠੀਕ ਆ ਕਿਉਂ ਠੀਕ ਆ ਸਾਨੂੰ ਸਾਡੇ ਗੁਰੂ ਨੇ ਸ਼ਾਸਤਣ ਧਾਰੀ ਬਣਾਇਆ ਵਾ ਸਾਨੂੰ ਆਪਣੇ ਬੱਚਿਆਂ ਨੂੰ ਬੱਚੀਆਂ ਨੂੰ ਜੋ ਸਾਡਾ ਮਾਰਸ਼ਲ ਆਰਟ ਗਤਕਾ ਜੋ ਸਾਡੇ ਆ ਰਵੈਤੀ ਹਥਿਆਰ ਆ ਇਹ ਚਲਾਉਣੇ ਸਿਖਾਉਣੇ ਚਾਹੀਦੇ ਆ ਸਮਾਂ ਇਹਨਾਂ ਦੇ ਜਜ਼ਬਾਤਾਂ ਦੀ ਮੈਂ ਕਦਰ ਕਰਦਾ ਇਹਨਾਂ ਦੀ ਜਜ਼ਬਾਤ ਠੀਕ ਨੇ ਉਹ ਕਿਉਂ ਠੀਕ ਨੇ ਜੇ ਸਾਡੇ ਘਰਾਂ ਚੋਂ ਹੋਰ ਬਹੁਤ ਕੁਝ ਪਿਆੰਦਾ ਸਾਡੇ ਘਰੇ ਗੁਰੂ ਦਾ ਦਿੱਤਾ ਸ਼ਸਤਰ ਨਹੀਂ ਹੁੰਦਾ ਸਾਨੂੰ ਸਾਰਿਆਂ ਨੂੰ ਜਿੱਦਾਂ ਦਾ ਵੀ ਸਮਾਂ ਚੱਲ ਰਿਹਾ ਯਾਰ-ਵਾਰ ਤਿਆਰ ਰਹਿਣਾ ਚਾਹੀਦਾ ਗੁਰੂ ਦੇ ਦਿੱਤੇ ਹੋਏ ਸ਼ਸਤਰਾਂ ਦੀ ਸੰਭਾਲ ਕਰਨੀ ਚਾਹੀਦੀ ਬਾਕੀ ਆਪਸੀ ਆਲਾ-ਦਵਾਲਾ ਜਿਹੜਾ ਜਿੰਨਾ ਵੀ ਸਾਡਾ ਹੈਗਾ ਇੱਕ ਦੂਜੇ ਨਾਲ ਸਾਡੀ ਸਾਂਝ ਸਾਨੂੰ ਪਤਾ ਹੋਵੇ ਕਿ ਕੋਈ ਵੀ ਸ਼ਰਾارتی ਅਨਸਰ ਜੇ ਪਿੰਡ 'ਚ ਵੱੜ ਰਿਹਾ ਵਾ ਪਹਿਲੀ ਗੱਲ ਤੇ ਵੇਖੋ ਪਿੰਡਾਂ ਦਾ ਨੇ ਆਪਣਾ ਸੱਭਿਆਚਾਰ ਹੁੰਦਾ ਪਿੰਡਾਂ 'ਚ ਬੇਗਾਨਾ ਬੰਦਾ ਜਦੋਂ ਵੱਡਦਾ ਅੱਗੇ ਪਤਾ ਲੱਗ ਜਾਂਦਾ ਦਾ ਕਿ ਕੋਈ ਆਇਆ ਹੁਣ ਦੇਖੋ ਅਸੀਂ ਗੁਰੂਆਂ ਦੀ ਸੋਚ ਤੋਂ ਟੁੱਟਿਆ ਸਰਦਾਰ ਸਾਹਿਬ ਦਾ ਕਹਿਣਾ ਠੀਕ ਤਾਂ ਸਾਨੂੰ ਇਹ ਲੱਗਦਾ ਵਾ ਕਿ ਜੇ ਅੱਜ ਇਹਨਾਂ ਦੇ ਨਾਲ ਹੋਇਆ ਤੇ ਸਾਡੇ ਨਾਲ ਥੋੜਾ ਆ ਪਰ ਸਾਨੂੰ ਇਹ ਚੇਤੇ ਰੱਖਣਾ ਚਾਹੀਦਾ ਕਿ ਪਾੜੋਸੀ ਤੇ ਜੋ ਹੋਇਆ ਤੂੰ ਆਪਣੇ ਵੀ ਜਾਨ ਉਹ ਸਾਡੇ ਨਾਲ ਵੀ ਹੋ ਸਕਦਾ ਇਹ ਭੈਣ ਜਿਹੜੇ ਇਹਨਾਂ ਦੇ ਪਤਨੀ ਗਏ ਉਹਦਾ ਆਪਾਂ ਅੱਜ ਜੇ ਇੱਥੇ ਬੈਠੇ ਤੇ ਤੋਂ ਸੇਹ ਦੇ ਲੈਣੀ ਚਾਹੀਦੀ ਵੀ ਆਪਾਂ ਇੱਕ ਦੂਜੇ ਦਾ ਧਿਆਨ ਵੀ ਰੱਖੀ ਆਪਣੀ ਭਾਈਚਾਰਕ ਸਾਂਝ ਪਰਿਵਾਰ ਦੀ ਸਾਂਝ ਬਾਕੀ ਦੂਜੀ ਭਾਈ ਘਾਲ ਸਿੰਘ ਛੋਟੇ ਛੋਟੇ ਮੇਰ ਬਹੁਤ ਵੱਡਾ ਪਾਪੀ ਆ ਬਾਕੀ ਦੇਖੋ ਅਸੀਂ ਸਰਕਾਰ ਨੂੰ ਤਾੜਨਾ ਕਰਦੇ ਆ ਕਿ ਜੇ ਤੁਰੰਤ ਇਹਨਾਂ ਦੇ ਕਾਤਲ ਨਾਂ ਲੱਭੇ ਗਏ ਤੇ ਨੰਗੇ ਨਾਂ ਕੀਤੇ ਗਏ ਅਸੀਂ ਇਹਨਾਂ ਦੇ ਨਾਲ ਜਿਵੇਂ ਪਰਿਵਾਰ ਚਾਹੁੰਦਾ ਹੋਊਗਾ ਜਿਵੇਂ ਦਾ ਸੰਘਰਸ਼ ਚਾਹੁੰਦਾ ਹੋਊਗਾ ਅਸੀਂ ਸਰਦਾਰ ਜੀ ਨਾਲ ਇਹ ਸਾਡੇ ਵੀਰ ਦੇ ਨਾਲ ਪੰਥ ਨਾਲ ਅਸੀਂ ਹਰ ਸੰਘਰਸ਼ ਦੇ ਵਿੱਚ ਅੱਗੇ ਹੋ ਕੇ ਇਹਨਾਂ ਦੇ ਨਾਲ ਤੁਰਾਂਗੇ ਗੱਲ ਇਹ ਨਹੀਂ ਆ ਸਾਨੂੰ ਤੇ ਸਾਡੇ ਗੁਰੂ ਨੇ ਕਿਹਾ ਹੀ ਪੀ ਆਪਾਂ ਹਰੇਕ ਨੂੰ ਧੀ ਭੈਣ ਸਮਝ ਕੇ ਪੰਜਾਬ ਦੇ ਵਿੱਚ ਹਰੇਕ ਨੂੰ ਸਮਝਿਆ ਵੀ ਧੀ ਭੈਣ ਜਾਂਦਾ ਪਤਾ ਨਹੀਂ ਸਾਡੇ ਪੰਜਾਬ ਨੂੰ ਨਜ਼ਰ ਕਿੱਥੋਂ ਲੱਗ ਗਈ ਐ ਅਸੀਂ ਇਹ ਬੱਚੀ ਦਾ ਵੀ ਲਿਹਾਜ਼ ਨਹੀਂ ਕੀਤਾ ਵੀ ਇਹਨੇ ਇਹਨੇ ਆਪਣੀ ਮਾਂ ਕਿੱਥੋਂ ਲੱਭਣੀ ਹੋਣਾ ਇਹਨੇ ਦੁੱਧ